ਦਿੱਤੀ, ਕਾਰ ਦਿੱਤੀ, ਕਾਰੋਬਾਰ ਦਿੱਤਾ, ਕੋਈ ਗੁਨਾਹ ਥੋੜਾ ਹੈ। ਸੁੱਖ ਮਾਣੋ। ਹੁਣ ਬੰਦੇ ਨੂੰ ਰੱਬ ਨੇ ਕੋਠੀ ਦਿੱਤੀ ਹਜ਼ਾਰ ਗੱਜ ਦੀ, ਤੇ ਬੰਦੇ ਨੇ ਪੰਜਾਹ ਗੱਜ ਅੱਗੋਂ ਗਲੀ ਘੇਰ ਲਈ। ਵੇਖਿਆ ਹੀ ਹੈ ਤੁਸੀਂ, ਜਿੰਨੀ ਮਰਜ਼ੀ ਕੋਠੀ ਵਿਹਲੀ ਹੋਵੇ, ਪਰ ਅੱਗੋਂ ਗਲੀ ਘੇਰ ਕੇ ਉੱਥੇ ਪਾਰਕ ਜਿਹਾ ਬਣਾਉਣਾ, ਫੁੱਲ ਬੂਟੇ ਜੇ ਲਾਉਣੇ, ਉੱਥੇ ਗੱਡੀਆਂ ਖੜੀਆਂ ਕਰਨ ਵਾਸਤੇ ਜਗ੍ਹਾ ਬਣਾਉਣੀ, ਇਹ ਬੰਦੇ ਦੀ ਹਵਸ਼ ਹੈ, ਨਿਰੀ ਭੁੱਖ ਹੈ। ਪਰ ਸ਼ਾਇਦ ਬੰਦੇ ਨੂੰ ਇਹ ਨਹੀਂ ਪਤਾ ਕਿ ਮੈਂ ਇਹਦੇ ਨਾਲ ਮੈਂ ਲੋਕਾਂ ਦਾ ਰਾਹ ਕਿੰਨਾ ਰੋਕੀ ਜਾਂਦਾ। ਉਹ ਤੇਰੀ ਕੋਠੀ ਦਾ ਸੁਹੱਪਣ ਨਹੀਂ ਹੈ, ਉਹ ਤੇਰੀ ਤ੍ਰਿਸ਼ਨਾ ਦਾ ਜਲੂਸ ਹੈ। ਮੈਂ ਤਾਂ ਸ਼ਾਮੀ ਵੀ ਬੇਨਤੀ ਕੀਤੀ ਹੈ ਵੀ ਸਭ ਤੋਂ ਵੱਧ ਪੜ੍ਹੇ ਲਿਖੇ ਬੰਦਿਆਂ ਦੀ ਥਾਂ ਏਅਰਪੋਰਟ ਹੈ, ਪਰ ਵੇਖਿਆ ਤੁਸੀਂ ਉੱਥੇ ਵੀ ਚੌਵੀ ਘੰਟੇ ਕਰੇਡ ਚਲਾਉਣੀ ਪੈਂਦੀ ਹੈ, ਬੰਦੇ ਕਾਨੂੰਨ ਫਾਲੋ ਹੀ ਨਹੀਂ ਕਰਦੇ। ਗੁਰਦੁਆਰਿਆਂ ਦੇ ਬਾਹਰ ਤੁਸੀਂ ਵੇਖ ਲਓ, ਸਭ ਤੋਂ ਵੱਧ ਬੰਦੇ ਧਰਮ ਕਰਮ ਕਮਾਉਣ ਆਉਂਦੇ ਨੇ, ਪਰ ਸਭ ਨੇ ਗੱਡੀਆਂ ਰਾਹ 'ਚ ਰੋਕੀਆਂ ਹੋਈਆਂ ਨੇ। ਤੁਹਾਡੀ ਗੱਡੀ ਕਰਕੇ ਕਿਸੇ ਨੂੰ ਕਿੰਨਾ ਟਾਈਮ ਵੱਧ ਲੱਗ ਰਿਹਾ, ਕਦੇ ਸੋਚਿਆ? ਜੁੱਤੀਆਂ ਬਾਹਰ ਲਾਹੀਆਂ ਹੋਈਆਂ ਨੇ। ਕੀ ਤੁਹਾਨੂੰ ਪਤਾ ਹੈ ਥਾਂ ਥਾਂ ਤੇ ਜੁੱਤੀਆਂ ਲਾਹੁਣ ਨਾਲ ਗੁਰਦੁਆਰੇ ਦੀ ਖੂਬਸੂਰਤੀ ਕਿੰਨੀ ਖਰਾਬ ਹੁੰਦੀ ਹੈ? ਕੀ ਡਿਸਪਲਿਨ ਰੱਖਣਾ, ਸਫਾਈ ਰੱਖਣੀ, ਨਿਯਮਾਂ ਦਾ ਪਾਲਣ ਕਰਨਾ, ਦੂਜੇ ਬੰਦੇ ਦੀ ਸੁਵਿਧਾ ਦਾ ਧਿਆਨ ਰੱਖਣਾ, ਇਹ ਧਰਮ ਨਹੀਂ? ਇਹ ਨਹੀਂ ਆਉਂਦਾ ਧਰਮ 'ਚ। ਮੈਂ ਤੇ ਸ਼ਾਮੀ ਵੀ ਬੇਨਤੀ ਕੀਤੀ ਵੀ ਮੈਂ ਰੋਜ਼ ਕਹਿੰਦਾ ਸਿਰ ਢੱਕ ਲਓ, ਤੇ ਮੈਂ ਹਿੰਦੂਆਂ ਨੂੰ ਤਾਂ ਨਹੀਂ ਕਹਿੰਦਾ, ਕੋਈ ਹਿੰਦੂ ਨਹੀਂ ਨੰਗੇ ਸਿਰ ਗੁਰਦੁਆਰੇ ਆਉਂਦਾ। ਜੇ ਕਿਤੇ ਭੁੱਲ ਕੇ ਆ ਜਾਵੇ, ਤੁਸੀਂ ਇੱਕ ਵਾਰੀ ਕਹਿ ਦਿਓ ਭਾਜੀ ਤੁਹਾਡਾ ਸਿਰ ਨੰਗਾ ਹੈ, ਉਹ ਪਹਿਲਾਂ ਤੇ ਪਰ ਸਿਰ ਫੜੂਗਾ ਭੱਜ ਕੇ ਵੀ ਕਿਤੇ ਮੇਰਾ ਸਿਰ ਹੀ ਨਾ ਡਿੱਗ ਪਵੇ, ਫਿਰ ਪਛਤਾਏਗਾ, ਫਿਰ ਭੱਜ ਕੇ ਪਿੱਛੇ ਜਾਏਗਾ, ਫਿਰ ਰੁਮਾਲ ਮੰਗੇਗਾ, ਮੁੜ ਕੇ ਸਿਰ ਨੰਗਾ ਨਹੀਂ ਹੋਏਗਾ। ਪਰ ਸਾਡਾ ਸਾਡਾ ਸਿਰ ਢੱਕਿਆ ਹੀ ਨਹੀਂ ਜਾਂਦਾ। ਨਾ ਗੋਰਿਆਂ ਦਾ ਸਿਰ ਨੰਗਾ ਹੋਵੇ, ਨਾ ਹਿੰਦੂ ਵੀਰਾਂ ਦਾ ਸਿਰ ਨੰਗਾ ਹੋਵੇ, ਸਾਡੇ ਸਿਰ ਤੇ ਕੱਪੜਾ ਹੀ ਨਹੀਂ ਚੜ੍ਹਦਾ। ਆਏ ਕੀ ਲੈਣਾ? ਮੱਥਾ ਟੇਕਣ ਆਏ ਆ ਜੀ। ਤੇ ਭਾਈ ਮੱਥਾ ਟੇਕਣ ਆਏ ਹੋ ਤੇ ਥੋੜਾ ਜਿਹਾ ਕੋਈ ਅਸੂਲ ਸਿੱਖ ਲਓ, ਗੱਡੀ ਪਾਰਕ ਕਰਨੀ ਸਿੱਖ ਲਓ, ਜੋੜਾ ਜਮ੍ਹਾਂ ਕਰਾਉਣਾ ਸਿੱਖ ਲਓ, ਸਿਰ ਢੱਕਣਾ ਸਿੱਖ ਲਓ, ਦੋ ਮਿੰਟ ਬਹਿਣਾ ਵੀ ਸਿੱਖ ਲਓ। ਬਹਿੰਦਾ ਹੀ ਕੋਈ ਨਹੀਂ।
ਉਹਦਾ ਅੱਗੇ ਮਾਰੀ ਜਾਣਗੇ ਚੀਕਾਂ, ਗੱਡੀ ਖੜੀ ਕਰਨ ਤੇ ਗਿਆਨੀ ਜੀ ਬੜਾ ਟਾਈਮ ਲੱਗ ਗਿਆ। ਤੇ ਜੇ ਕਿਤੇ ਇੰਨਾ ਕੁ ਟਾਈਮ ਤੁਸੀਂ ਗੁਰਦੁਆਰੇ ਬਹਿਣ ਬਹਿਣਾ ਸ਼ੁਰੂ ਕਰਦੇ ਆ, ਹੁਣ ਇਸੇ ਕਰਕੇ ਪਾਰਕਿੰਗ ਵਨ ਵੇ ਕੀਤੀ ਹੈ ਕਿ ਸਮਾਂ ਬਚਾਓ। ਜਿੰਨਾ ਚਿਰ ਬਾਹਰ ਗੇੜੇ ਕੱਢਣੇ ਨੇ, ਅੰਦਰ ਗੱਡੀ ਵਾੜੋ, ਗੱਡੀ ਖੜੀ ਕਰੋ, ਆ ਕੇ ਦਸ ਮਿੰਟ ਗੁਰੂ ਕੋਲ ਬਵੋ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਪਹਿਲਾ ਉਪਦੇਸ਼ ਹੀ ਇਹ ਸੀ ਛੇਵੇਂ ਗੁਰੂ ਦਾ। ਸਤਵੇਂ ਗੁਰੂ ਨੂੰ ਪੁੱਤਰ ਦਾਮਨ ਸੰਕੋਚ ਕੇ ਚੱਲਣਾ ਹੈ। ਤੁਹਾਡੇ ਕੋਲ ਸਾਈਕਲ ਹੈ, ਕੀ ਮਾੜਾ ਹੈ ਜੀ? ਤੁਹਾਡੇ ਕੋਲ ਸਕੂਟਰ ਹੈ, ਇਹ ਵੀ ਕੀ ਮਾੜਾ ਹੈ? ਕੋਠੀ ਹੈ, ਕਾਰ ਹੈ, ਕੋਈ ਮਾੜੀ ਥੋੜਾ ਹੈ। ਜੇ ਰੱਬ ਨੇ ਤੁਹਾਨੂੰ ਬੁਲਟ ਦਿੱਤੀ ਤਾਂ ਜ਼ਰੂਰ ਪਟਾਕੇ ਪਾਉਣੇ ਨੇ, ਜ਼ਰੂਰ ਉਹਦਾ ਬੰਪਰ ਚੇਂਜ ਕਰਕੇ ਲੋਕਾਂ ਨੂੰ ਫਟ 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 ਫਟ। ਇਹ ਸ਼ੋਕਰਾਬਾਦ ਹੈ। ਦਾਮਨ ਸੰਕੋਚ ਕੇ ਚੱਲੋ, ਰੱਬ ਨੇ ਤੁਹਾਨੂੰ ਦਿੱਤਾ ਹੈ ਨਾ, ਖਾਓ, ਰੱਜ ਰੱਜ ਕੇ ਖਾਓ। ਸੱਚੇ ਪਾਤਸ਼ਾਹ ਮਹਾਰਾਜ ਤੁਹਾਨੂੰ ਸਮਝਾਉਂਦੇ ਨੇ ਕਿ ਤਾਣ ਹੁੰਦਾ ਹੋਏ ਨਿਤਾਣਾ, ਮਾਣ ਹੁੰਦਾ ਹੋਏ ਨਿਮਾਣਾ, ਅਣ ਹੁੰਦਾ ਆਪ ਵੰਡਾਏ, ਉਹ ਐਸਾ ਭਗਤ ਸਦਾਏ। ਰੱਬ ਨੇ ਬਹੁਤ ਕੁਝ ਦਿੱਤਾ, ਪਰ ਸਬਰ ਚ ਰਿਹਾ ਕਰੋ, ਸਿਦਕ ਚ ਰਿਹਾ ਕਰੋ, ਆਪਣੇ ਆਪ ਚ ਰਿਹਾ ਕਰੋ। ਇਹ ਅੱਜ ਦੇ ਗੁਰਪੁਰਬ ਦਾ ਸਭ ਤੋਂ ਵੱਡਾ ਉਪਦੇਸ਼ ਹੈ ਵੀ ਦਾਮਨ ਸੰਕੋਚ ਕੇ ਚੱਲੋ। ਇਹ ਥੋੜਾ ਵੀ ਜੇ ਰੱਬ ਨੇ ਪੈਸੇ ਦਿੱਤੇ ਨੇ ਤੇ ਰੋਜ਼ ਕੋਠੇ ਤੇ ਡੀਜੇ ਲਾ ਲਓ ਤੇ ਢਿੱਡ 'ਚ ਸ਼ਰਾਬ ਪਾ ਲਓ ਤੇ ਸਾਰੇ ਪਿੰਡ ਦੇ ਵਿੱਚ ਸਿਹ ਦਾ ਤਕਲਾ ਗੱਡ ਦਿਓ। ਕਿੰਨੇ ਦਿਨ ਕੱਟੋਗੇ? ਕਿਸੇ ਗਰੀਬ ਦੀ ਹਾਹ ਲੈ ਕੇ ਡੁੱਬ ਜਾਏਗੀ ਤੁਹਾਨੂੰ। ਪਰ ਬੜੇ ਲੋਕ ਐਸੇ ਨੇ ਜਿਹੜੇ ਰੱਬ ਦੇ ਦਿੱਤੇ ਦੇ ਵਿੱਚੋਂ ਸ਼ੁਕਰਾਨਾ ਕਰਦੇ ਨੇ। ਐਸੇ ਲੋਕ ਵੀ ਹੈਗੇ ਨੇ ਜਿਹੜੇ ਸਵੇਰੇ ਉੱਠ ਕੇ ਪਹਿਲਾਂ ਪੰਛੀਆਂ ਨੂੰ ਦਾਣੇ ਪਾਉਂਦੇ ਨੇ, ਕਿਸੇ ਗਰੀਬ ਨੂੰ ਰੋਟੀ ਦਿੰਦੇ ਨੇ।